ਤੇ ਸਾਬਕਾ ਕਲਾਕਾਰ ਸਾਹਿਬ ਹੁਣ ਸਭ ਸਮਝ ਹੀ ਜਾਂਦੇ ਨੇ ਸਾਬਕਾ ਕਲਾਕਾਰ ਫਨਕਾਰ ਕੌਣ ਨੇ। ਹਾਲਾਂਕਿ ਸਾਬਕਾ ਨਾ ਹੀ ਕਹੀਏ, ਹੁਣ ਵੀ ਉਹ ਕਈ ਵਾਰੀ ਫਨਕਾਰੀ ਦਿਖਾ ਜਾਂਦੇ ਆ ਆਪਦੇ ਭਾਸ਼ਣਾਂ ਵਗੈਰਾ 'ਚ।
ਨਹੀਂ, ਉਹ ਸਾਬਕਾ ਫਨਕਾਰ ਤੇ ਨਹੀਂ ਕਹਿ ਸਕਦੇ, ਉਹ ਐ ਆ ਵੀ ਅੱਧ ਪਚੱਧੇ ਜੇ ਕਲਾਕਾਰ ਨੇ, ਅੱਧ ਪਚੱਧੇ ਜੇ ਕਲਾਕਾਰ ਕਹਿ ਸਕਦੇ ਉਹਨਾਂ ਨੂੰ।
ਜੀ। ਅੱਧ ਪਚੱਧੇ ਜਿਹੇ ਕਲਾਕਾਰ। ਜੀ ਜੀ ਜੀ।
ਉਹ ਸਾਬਕਾ ਨਹੀਂ ਹੋਏ। ਜੇ ਮਾਨ ਸਾਹਿਬ ਦੀ ਗੱਲ ਕਰਦੇ ਹੋ ਤਾਂ ਸਾਬਕਾ ਕਦੇ ਹੋਣਗੇ ਨਹੀਂ।
ਹਾਂ, ਨਹੀਂ, ਮੈਂ ਉਹੀ ਗੱਲ ਕਰ ਰਿਹਾ, ਤਾਂ ਹੀ ਮੈਂ ਆਪ ਹੀ ਆਪ ਦੀ ਗੱਲ ਕੱਟ ਦਿੱਤੀ।
ਮਾਨ ਸਾਹਿਬ ਕਦੇ ਸਾਬਕਾ ਕਲਾਕਾਰ ਨਹੀਂ ਹੋ ਸਕਦੇ। ਉਹ ਤੇ ਬਈ ਮਤਲਬ ਕਿ ਤੇ ਮੈਨੂੰ ਲੱਗਦਾ ਸੁੱਤੇ ਪਏ ਵੀ ਆਪਣੇ ਆਪ ਨੂੰ ਹੀ ਸੁਣਾਈ ਜਾਂਦੇ ਆ ਕੁਛ ਨਾ ਕੁਛ।
ਜੀ। ਹੂੰ। ਜੀ ਜੀ, ਮੈਂ ਉਹਨਾਂ ਦੀ ਹੀ ਗੱਲ ਕਰ ਰਿਹਾ, ਪਰ ਉਹਨਾਂ ਦੇ ਰਾਜ ਦੇ ਵਿੱਚ ਨਾ ਕਲਾਕਾਰਾਂ ਨੂੰ ਜਾਂ ਲੇਖਕਾਂ ਨੂੰ ਕਈ ਸਨਮਾਨ ਮਿਲਦੇ ਹੁੰਦੇ ਆ, ਤੇ ਜਿਵੇਂ ਤੁਸੀਂ ਕਹੀ ਜਾਂਦੇ ਹੋ ਨਾ, ਪਹਿਲਾਂ ਦੱਸ ਰਹੇ ਸੀਗੇ ਕਿ ਭਾਈ ਸ਼ੀਲਡਾਂ ਜਿਹੀਆਂ ਕਈ ਵਾਰੀ ਦੇ ਦਿੰਦੇ ਆ, ਪੈਸੇ ਪੂਸੇ ਰੱਖ ਜਾਂਦੇ ਆ, ਉਹਨਾਂ ਦੀਆਂ ਉਡੀਕਾਂ ਹੀ ਲੱਗੀਆਂ ਰਹਿੰਦੀਆਂ। ਇਹ ਕੀ ਮਸਲਾ ਹੈ ਜੀ?
ਸ਼ੀਲਡਾਂ ਦੀ ਇੱਕ ਵਾਰੀ ਸੁਣ ਲਓ।
<laughs>
ਸਾਡੇ ਲਾਗੇ ਇੱਥੇ ਇੱਕ ਕਬੱਡੀ ਦਾ ਸੀਗਾ, ਚਲ ਉਦੋਂ ਮੇਲੇ ਹੁੰਦੇ ਸੀ ਸ਼ਾਇਦ, ਤੇ ਚਲੋ ਜੀ ਮੇਲੇ ਮੂਲੇ ਤੋਂ ਅਸੀਂ ਆਏ ਤੇ ਉਹ ਲਾਗੇ ਪਿੰਡ ਦੀ ਟੀਮ ਸੀ, ਉਹ ਕਹਿੰਦੇ ਵੀ ਆਪਾਂ ਸ਼ਰਤ ਵਾਲਾ ਮੈਚ ਲਾ ਲੈਂਦੇ ਹਾਂ, ਜੇ ਤੁਸੀਂ ਜਿੱਤ ਗਏ ਤੇ ਚੰਗਾ ਇਨਾਮ ਦੇ ਦਿਆਂਗੇ।
ਜੀ। ਹੂੰ।
ਅਸੀਂ ਤਿੰਨ ਜਾਣੇ, ਮੇਰੇ ਨਾਲ ਦੋ, ਉਹ ਥੋੜ੍ਹੇ ਜਿਹੇ ਹੌਲੇ ਸੀ।
ਜੀ।
ਜੋ ਖੇਡਣ ਲੱਗੇ ਬਈ ਲੱਗ ਗਏ, ਉਹ ਤੇ ਪਿੰਡ ਚੋਂ ਜਿਹੜਾ ਵੀ ਆਵੇ, ਹੁਣ ਅਸੀਂ ਠੀਕ ਸੀਗੇ, ਉਹ ਜਿਹੜਾ ਵੀ ਆਵੇ ਆ ਵੀ ਪੈ ਜਾਵੇ, ਉਹ ਐਡੇ ਐਡੇ ਕੁਆਂਟਲ ਕੁਆਂਟਲ ਦੇ ਭਰਾਵੋ, ਖਿੱਚ ਧੂ ਕੇ ਅਸੀਂ ਜਿੱਤੇ।
ਹੂੰ। ਜੀ।
ਤੇ ਅਸੀਂ ਉਹ ਘੰਟਾ, ਉਦੋਂ ਕੰਮ ਖੁੱਲ੍ਹਾ ਹੀ ਚੱਲਦਾ ਹੁੰਦਾ ਸੀ, ਘੰਟਾ ਸਾਡਾ ਉੱਥੇ ਲੱਗਾ, ਪਤਾ ਹੀ ਨਹੀਂ ਕਿੰਨੇ ਕੁ ਵੜ ਗਏ, ਉਹਨੂੰ ਉੱਧਰੋਂ ਮਾਰੀਏ, ਉਹ ਐਡੇ ਐਡੇ ਢਿੱਡ ਤੇ ਕੋਈ ਇੱਧਰੋਂ ਪ੍ਰੈਸ ਮਾਰੇ, ਕੋਈ ਇੱਧਰੋਂ।
<laughs> ਜੀ। ਜੀ।
ਤੇ ਜਦੋਂ ਅਸੀਂ ਆਖਿਆ ਅਸੀਂ ਉਹਨਾਂ ਦੇ ਮੂੰਹ ਵੱਲ ਵੇਖੀਏ ਕੁਛ ਦੇਣ ਲੈਣਗੇ ਹੁਣ, ਤੇ ਉਹਨਾਂ ਨੇ ਇੱਕ ਸਾਬਣ ਦੀ ਚੱਕੀ ਤੇ ਇੱਕ ਸ਼ਾਇਦ ਸਾਨੂੰ ਤੌਲੀਆ ਦੇ ਦਿੱਤਾ ਕਿ ਜਾ ਕੇ ਨਹਿਰ ਤੇ ਨਹਾ ਲਓ।
ਜੀ ਜੀ।
ਤੇ ਕਈ ਵਾਰ ਆਹੀ ਕੁਛ ਹੁੰਦਾ ਕਿ ਬੰਦਾ ਸੋਚਦਾ ਕੁਛ ਹੈ, ਮਿਲਦਾ ਕੁਛ ਆ। ਗੱਲ ਇਹ ਆ ਕਿ ਇਹਨਾਂ ਦੇ ਰਾਜ ਦੇ ਵਿੱਚ ਵੀ ਛੱਡੋ, 21-22 ਤੋਂ ਹੀ ਚੱਲਣ ਡਿਆ ਸਿਲਸਿਲਾ। ਭਾਸ਼ਾ ਵਿਭਾਗ, ਪਹਿਲੀ ਗੱਲ ਇਹ ਆ ਕਿ ਸਾਡੇ ਅਸੀਂ ਪੰਜਾਬੀ ਪੰਜਾਬੀ ਦਾ ਝੰਡਾ ਚੁੱਕੀ ਫਿਰਦੇ ਆ, ਸਾਡਾ ਜਿਹੜਾ ਭਾਸ਼ਾ ਵਿਭਾਗ ਆ ਉਹਨੇ ਹਿੰਦੀ ਦਾ ਸ਼ਬਦ ਲਾ ਰੱਖਿਆ ਨਾਲ।
ਹੂੰ ਹੂੰ। ਜੀ ਜੀ, ਬਿਲਕੁਲ।
ਤਾਂ ਬਈ ਜਿਹੜਾ ਇਹ ਹੈਗਾ ਮਹਿਕਮਾ ਹੈ ਭਾਸ਼ਾ, ਇਹਨਾਂ ਨੇ ਜਿਹੜੇ ਨਾਮ ਦਿੱਤੇ ਨੇ ਉਹ 30 ਕੇ 31 ਲੇਖਕ ਆ, ਉਹਨਾਂ ਨੂੰ ਫੜਾ ਦਿੱਤੇ, ਉਹ ਜਿਹੜੇ ਮਤਲਬ ਕਿ ਮੋਮੈਂਟੋ ਟਾਈਪ ਜੋ ਵੀ ਸ਼ਾਲ ਵੀ ਦਿੰਦੇ ਹੁੰਦੇ ਸ਼ਾਇਦ, ਉਹ ਲੋਈ ਜੀ ਪਾਉਂਦੇ ਆ।
ਹੂੰ ਹੂੰ। ਜੀ ਜੀ। ਲੋਈਆਂ ਤੇ ਬਸ।
ਹਾਂਜੀ ਹਾਂਜੀ, ਤੁਸੀਂ ਤੇ ਕਾਫੀ ਜ਼ਿਆਦਾ ਸਮਾਗਮਾਂ 'ਚ ਜਾਂਦੇ ਹੋ, ਅਸੀਂ ਤੇ ਵੇਖ ਛੱਡਦੇ ਹਾਂ ਦੂਰੋਂ ਹੀ।
ਜੀ ਜੀ ਜੀ।
ਤੇ ਗੱਲ ਇਹ ਆ ਕਿ ਉਹ ਤੇ ਸੁੱਕਾ ਕੰਮ ਕਰਤਾ, ਇੱਕ ਲੋਈ ਲਾਈ ਪਾਤੀ ਤੇ ਉਹ ਜੋ ਮੋਮੈਂਟੋ ਟਾਈਪ ਦਿੰਦੇ ਆ,
ਅਨਾਉਂਸਮੈਂਟਾਂ ਹੋ ਗਈਆਂ, ਖਬਰਾਂ ਲੱਗ ਗਈਆਂ, ਚਲੋ।
ਤੇ ਉਹ ਜਿਹੜਾ ਬਈ ਉਹ ਦੇਣਾ ਸੀਗਾ ਨਗਦ ਇਨਾਮ ਸ਼ਾਇਦ 31,000, ਉਹ 30 ਰਾਈਟਰ ਆ ਹੁਣ ਤੱਕ ਜਿਹੜੇ ਇਸ ਪੁਰਸਕਾਰ ਨੂੰ ਜਿੱਤ ਚੁੱਕੇ ਆ, 9 ਲੱਖ ਰੁਪਈਆ ਬਣ ਗਿਆ, ਉਹ ਦਿੱਤਾ ਹੀ ਨਹੀਂ ਹਾਲੇ ਤੱਕ।
ਜੀ ਜੀ। ਹੂੰ।
ਹੂੰ।
ਨਾ ਪਿਛਲੀ ਸਰਕਾਰ ਨੇ ਨਾ ਇਸ ਸਰਕਾਰ ਨੇ।
ਜੀ।
ਯਾਨੀ ਉਹ ਕਹਿੰਦੇ ਯਾਰ ਨਗਦ ਇਨਾਮ ਤੇ ਦੇ ਦਿਓ। ਹੁਣ ਵਿਚਾਰੇ ਐਡੇ ਤਕੜੇ ਲੇਖਕ ਉਹ ਹੁਣ 31,000 ਬਾਰੇ ਆਖਣ ਵੀ ਕੀ ਕਿ ਭਰਾਵੋ ਸਾਨੂੰ ਯਾਰ 31,000 ਰੁਪਈਆ ਤੇ ਦਿਓ।
ਮੰਗਣ ਜੋਗੇ ਵੀ ਨਹੀਂ ਬਿਲਕੁਲ।
ਮਤਲਬ ਕਿ ਆਹ ਹਾਲ ਬਣਿਆ ਜਿੱਥੇ ਰਾਈਟਰਾਂ ਦੀ ਇਹ ਵੁੱਕਤ ਆ, ਆਹ ਕਦਰ ਆ, ਜਿਹੜੇ ਮਤਲਬ ਕਿ ਕਹਿ ਲਓ ਕਿ ਬੁੱਧੀਜੀਵੀ ਵਰਗ ਚੋਂ ਆਉਂਦੇ ਨੇ, ਕਿ ਉਹਨਾਂ ਦੀ ਕਦਰ ਇਹ ਆ ਕਿ ਉਹਨਾਂ ਨੂੰ ਸੁੱਕਾ ਸਨਮਾਨ ਦੇ ਕੇ ਜੋ ਨਗਦ ਰਾਸ਼ੀ ਗਿੱਲਾ ਗਿੱਲਾ ਤਾਂ ਮਤਲਬ ਕਿ ਨਹੀਂ ਕਮਾਈਆਂ ਤੇ ਚਲੋ ਠੀਕ ਆ, ਕਿਸੇ ਨੇ ਵੀ ਜਿਹੜਾ ਖੇਤਰ ਚੁਣਨਾ ਉਹ ਆਪਦੇ ਉਹਦੇ ਫੈਸਲੇ ਆ।
ਜੀ ਜੀ। ਜੀ ਜੀ। ਹੂੰ। ਹਾਲਾਂਕਿ ਕੋਈ ਹੋਰ ਕਮਾਈਆਂ ਵੀ ਨਹੀਂ ਹੁੰਦੀਆਂ ਜੀ ਇਸ ਖੇਤਰ ਦੇ ਵਿੱਚ ਦੇਖੋ। ਹੂੰ। ਜੀ ਜੀ।
ਆਪਾਂ ਨੂੰ ਜੇ ਲੱਗਦਾ ਕਿ ਇਸ ਖੇਤਰ 'ਚ ਹੈ ਨਹੀਂ ਕੁਛ ਵੀ, ਤਾਂ ਅਸੀਂ ਆਪਦਾ ਖੇਤਰ ਚੁਣਨ ਲੱਗਿਆ ਜ਼ਰੂਰ ਸੋਚੀਏ।
ਹੂੰ।
ਮੇਰਾ ਇਹ ਮੰਨਣਾ, ਮੈਂ ਇਸ ਪ੍ਰੋਫੈਸ਼ਨ 'ਚ ਜੇ ਬੈਠਾ ਤਾਂ ਮੇਰਾ ਫੈਸਲਾ ਹੈ, ਘਾਟੇ ਵਾਧੇ ਵਾਸਤੇ ਵੀ ਮੈਂ ਜ਼ਿੰਮੇਵਾਰ ਹਾਂ।
ਬਿਲਕੁਲ ਜੀ। ਹੂੰ, ਬਿਲਕੁਲ। ਹੂੰ।
ਮੈਂ ਵੀ ਮਤਲਬ ਕਿ ਇਹਨਾਂ ਚੀਜ਼ਾਂ 'ਚੋਂ ਗੁਜ਼ਰ ਕੇ ਆਇਆ, ਲੇਖਣੀ 'ਚੋਂ ਲੰਘ ਕੇ ਆਇਆ, ਤਾਂ ਪਤਾ ਸੀਗਾ ਕਿ ਇੱਥੇ ਰੋਟੀ ਵਾਹ ਵਾਹ ਨਾਲ ਨਹੀਂ ਮਿਲਦੀ ਬਾਈ, ਇੱਥੇ ਕਿਤਾਬਾਂ ਲਿਖਣ ਨਾਲ ਨਹੀਂ ਇਕੱਲੀ ਰੋਟੀ ਚੱਲਦੀ।
ਬਿਲਕੁਲ ਬਿਲਕੁਲ। ਜੀ। ਬਿਲਕੁਲ ਬਿਲਕੁਲ। <laughs> ਜੀ ਜੀ ਜੀ।
ਸੋ ਗੱਲ ਇਹ ਆ ਕਿ ਬਾਈ ਉਹ ਤੇ ਚਲੋ ਆਪਣੇ ਫੈਸਲੇ ਹੋ ਗਏ, ਪਰ ਜਿਹੜੇ ਬੰਦੇ ਨੇ ਮਿਹਨਤ ਕਰਕੇ ਇੱਥੋਂ ਤੱਕ ਪੁਰਸਕਾਰ ਹਾਸਲ ਕੀਤਾ, ਉਹਨੂੰ ਜਿਹੜੀ ਉਹਦੀ ਬਣਦੀ ਪੁਰਸਕਾਰ ਦੀ ਰਾਸ਼ੀ ਉਹ ਤੇ ਦੇ ਦਿਓ।
ਹੂੰ ਹੂੰ। ਬਣਦੀ ਹੈ ਮਾਨ ਸਨਮਾਨ, ਬਿਲਕੁਲ। ਜੀ ਜੀ ਜੀ।
ਚਲੋ ਉਹਨੇ ਉਸ ਖੇਤਰ 'ਚ ਰਹਿਣਾ ਹੈ ਕਿ ਨਹੀਂ, ਤੰਗੀ ਕੱਟਣੀ ਹੈ, ਉਹ ਸ਼ੌਂਕ ਹੁੰਦੇ ਆ ਬਈ ਆਪਣੇ।
ਹੂੰ।
ਕਈ ਮੁਫਲਸੀ ਦੇ ਨਾਲ ਲੜਦੇ ਲੜਦੇ ਲੇਖਕ ਚਲੇ ਜਾਂਦੇ, ਉਹ ਇਸ਼ਕ ਕਰਦੇ ਆ ਲੇਖਣੀ ਦੇ ਨਾਲ।
ਬਹੁਤ ਬਹੁਤ ਸਾਰੇ ਜੀ।
ਠੀਕ ਹੈ ਜੀ, ਅਸੀਂ ਉਹਨਾਂ ਦੀ ਰੀਸ ਥੋੜ੍ਹੀ ਨਾ ਕਰ ਸਕਦੇ, ਪਰ ਜਿਹੜੇ ਬੰਦੇ ਹੱਕਦਾਰ ਆ, ਜਿਨ੍ਹਾਂ ਨੂੰ ਤੁਸੀਂ ਆਫੀਸ਼ੀਅਲੀ ਚੁਣ ਲਿਆ ਪੁਰਸਕਾਰਾਂ ਵਾਸਤੇ, ਯਾਰ ਉਹ ਤੇ ਦਿਓ।
ਹੂੰ ਹੂੰ ਹੂੰ।
ਬਸ ਇਹਨਾਂ ਦਾ ਹਿਸਾਬ ਕਿਤਾਬ ਪਤਾ ਕੀ ਹੈ, ਪੰਜਾਬੀ 'ਚ ਉਹ ਸਿਆਣੇ ਆਂਦੇ ਹੁੰਦੇ ਆ, ਉਹ ਉੱਧਰ ਲਹਿੰਦੇ ਪੰਜਾਬ ਦਾ ਨਾ ਅੰਜਮ ਸਰੋਆ, ਉਹ ਸਿਆਣੇ ਕਹਿੰਦੇ ਹੁੰਦੇ ਆ, ਤਾਂ ਉਹ ਉਹੀ ਹੈ ਕਿ ਸਿਆਣੇ ਕਹਿੰਦੇ ਹੁੰਦੇ ਆ ਕਿ ਲੈਣ ਦਾ ਸ਼ਾਹ ਦੇਣ ਦਾ ਦਿਵਾਲੀਆ।
ਜੀ ਜੀ ਜੀ। ਹੂੰ। <laughs> ਹੂੰ।
ਹਾਂ, ਸਾਡੇ ਘਰੇ ਆਓਗੇ ਤੇ ਕੀ ਲੈ ਕੇ ਆਓਗੇ?
ਕੀ ਲੈ ਕੇ ਆਉਂਗੇ ਹੈਂ, ਤੇ ਜਾਓਗੇ ਤੇ ਕੀ ਦੇ ਕੇ ਜਾਓਗੇ।
ਬਸ ਉਹ ਹਾਲ ਆ ਕਿ ਸਰਕਾਰ ਨੂੰ ਜੋ ਮਰਜ਼ੀ ਦਿੱਤੀ ਜਾਓ, ਜਦੋਂ ਇਹਨਾਂ ਨੇ ਕੁਝ ਦੇਣਾ ਹੁੰਦਾ ਤੇ ਉਦੋਂ ਫਿਰ ਚੇਸੀ ਜੀ ਵੱਟ ਲੈਂਦੇ ਆ।
ਜੀ। ਹੂੰ। ਜੀ ਜੀ, ਬਿਲਕੁਲ ਬਿਲਕੁਲ। ਬਿਲਕੁਲ ਜੀ ਬਿਲਕੁਲ। 9 ਲੱਖ ਦਾ ਕਹਿੰਦਾ ਐਮਐਲਏ ਮੰਤਰੀ ਇੱਕ ਦਿਨ 'ਚ ਤੇਲ ਹੀ ਫੂਕ ਦਿੰਦੇ ਆ ਭਾਜੀ, ਬਹੁਤ ਪਾਸੇ ਲੱਗੀ ਜਾਂਦੇ ਪੈਸੇ, ਪਰ ਚਲੋ ਇਹ ਹੈ ਕਿ ਕਈ ਚੀਜ਼ਾਂ ਨੂੰ ਮੰਨਦੇ ਨਹੀਂ ਨਾ, ਜ਼ਰੂਰੀ ਨਹੀਂ ਮੰਨਦੇ, ਬਸ ਤਾਂ ਕਰਕੇ। ਬਾਕੀ ਜਦੋਂ ਕਰਨਾ ਹੋਵੇ ਤਾਂ ਕਰ ਲੈਂਦੇ ਫਿਰ।
ਉਹ ਦੇਖੋ ਗੱਲ ਇਹ ਆ ਕਿ ਜਦੋਂ ਗੰਭੀਰਤਾ ਨਹੀਂ ਹੁੰਦੀ, ਇਹ ਚੀਜ਼ਾਂ ਹੁੰਦੀਆਂ ਗੰਭੀਰਤਾ ਦੇ ਨਾਲ।
ਹੂੰ। ਬਿਲਕੁਲ ਗੰਭੀਰਤਾ ਨਾਲ।
ਇੱਕ ਆਰਟਿਸਟ ਸਰਕਾਰ ਚਲਾ ਰਿਹਾ ਹੈ, ਉਹਦੀ ਤੁਸੀਂ ਸਰਕਾਰ ਦੇਖੋ ਕਿ ਅੱਧ ਪਚੱਧੀ ਚੱਲ ਗਈ।
ਹੂੰ
ਇੱਥੇ ਕਿਹੜੀ ਫਿਲਮ ਸਿਟੀ ਬਣਾਤੀ ਇਹਨਾਂ ਨੇ? ਸਭ ਮੋਹਾਲੀ ਦੇ ਵਿੱਚ ਜੇ ਚੰਗੀ ਫਿਲਮ ਸਿਟੀ ਬਣਾ ਲਓ ਨਾ ਤੁਸੀਂ, ਕਮਾਈ ਬਹੁਤ ਆ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਮੈਂ ਸਾਲ 2 ਸਾਲ ਲਾਇਆ, ਇੱਕ ਫਿਲਮ 500 ਬੰਦੇ ਨੂੰ ਰੁਜ਼ਗਾਰ ਦੇ ਦਿੰਦੀ ਹੈ ਘੱਟੋ ਘੱਟ, ਘੱਟੋ ਘੱਟ।
ਜੀ ਜੀ ਜੀ। ਬਿਲਕੁਲ ਸੱਚ ਗੱਲ ਹੈ।
ਗੱਲ ਇਹ ਆ ਕਿ ਬਈ ਮਤਲਬ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਕਿ ਤੁਸੀਂ ਜਿਹੜਾ ਕਲਾ ਦਾ ਖੇਤਰ ਹੈ ਜਿਹਦੇ ਚੋਂ ਆਏ ਹੋ, ਘੱਟੋ ਘੱਟ ਉਹਦੇ ਵਾਸਤੇ ਹੀ ਗੰਭੀਰਤਾ ਨਾਲ ਸੋਚੋ ਨਾ।
ਜੀ।
ਪਰ ਮੁੱਖ ਮੰਤਰੀ ਕੋਲ ਇਹਨਾਂ ਚੀਜ਼ਾਂ ਲਈ ਮੇਰੇ ਖਿਆਲ ਦੇ ਨਾਲ ਸਮਾਂ ਹੀ ਨਹੀਂ ਬਚਿਆ।
ਬਿਲਕੁਲ ਬਿਲਕੁਲ।
ਉਹ ਤੇ ਹੋਰ ਚੱਕਰ ਚੁੰਡੇ ਜੇ ਚ
ਉਲਝ ਗਏ ਆ ਜੀ ਉਹ, ਹੋਰ ਪਤਾ ਨਹੀਂ ਕਿਉਂ ਅਜੇ ਕੋਈ।
ਨਹੀਂ ਉਲਝ ਕੀ, ਉਹ ਲਾਟਰੀਆਂ ਵੇਚਦੇ, ਉਲਝਣਾ ਕਾਹਦਾ?
<laughs>
ਤੁਸੀਂ ਗਵਰਨ ਕਰਨਾ ਹੈ ਨਾ ਸਾਹਿਬ, ਮਾਡਲ ਪੇਸ਼ ਕਰੋ।
ਜੀ ਜੀ ਜੀ।
ਪਰ ਉਹ ਮੇਰੇ ਖਿਆਲ ਦੇ ਨਾਲ ਨਾ ਉਲਝ ਨਹੀਂ ਗਏ, ਉਹ ਚੱਕਰ ਚੁੰਡੇ ਜੇ ਚ ਹੀ ਆ ਬਸ, ਕਿ ਇਧਰੋਂ ਬਚ ਜਾਵਾਂ ਉਧਰੋਂ ਬਚ ਜਾਵਾਂ, ਹੋਰ ਕੁਛ ਨਹੀਂ ਹੈ।
ਹੂੰ। ਜੀ। ਹੂੰ ਹੂੰ।
ਪਹਿਲਾਂ ਬੰਨ ਦੀ ਲਲਕ ਸੀ, ਹੁਣ ਬਚਨ ਦੀ ਕਹਿ ਲੋ ਕਿ ਜੁਗਤ ਆ, ਬਦਲਾਅ ਹੈ ਬਸ।
ਬਿਲਕੁਲ ਬਿਲਕੁਲ। ਹੂੰ। ਬਸ ਇਹ ਸਹੀ ਗੱਲ ਹੈ, ਬਿਲਕੁਲ ਬਿਲਕੁਲ। ਲਓ ਜੀ, ਆਪਣਾ ਸਮਾਂ ਮਿੰਟੂ ਜੀ ਹੋਣ ਲੱਗਿਆ ਜੀ, ਤੇ ਇੱਕ ਨਾ ਅਜੀਬ ਗਰੀਬ ਅੱਜ ਕੱਲ੍ਹ ਗੱਲਾਂ ਵੀ ਹੁੰਦੀਆਂ ਨੇ, ਆਪਾਂ 2 ਮਿੰਟ ਗੱਲ ਕਰ ਲਈਏ, ਸਮਾਂ ਤੁਹਾਡਾ, ਮੈਂ ਤੁਹਾਡੇ ਤੋਂ ਮਾਫੀ ਮੰਗ ਕੇ 2 ਮਿੰਟ ਵੱਧ ਲੈ ਲੈਣਾ।
ਨਹੀਂ ਨਹੀਂ, ਕੋਈ ਗੱਲ ਨਹੀਂ ਸਰ।
ਆਨੰਦੀਬੇਨ ਪਟੇਲ ਜੀ ਰਾਜਪਾਲ ਨੇ, ਕਹਿੰਦੇ ਕਿ ਭਾਈ ਜਿਹੜਾ ਸੀਗਾ ਕੁੰਭਕਰਨ, ਉਹ ਤੇ ਰਿਸਰਚਰ ਸੀ, ਉਹ ਸੌਂਦਾ ਸੁੰਦਾ ਥੋੜ੍ਹੀ ਸੀਗਾ। ਇਹ ਅਜੀਬ ਅਜੀਬ ਗੱਲਾਂ ਆਪਣੇ ਆਉਂਦੀਆਂ ਨੇ।
ਨਹੀਂ, ਇਹਨਾਂ ਦੀਆਂ ਗੱਲਾਂ ਛੱਡ ਦਿਓ ਸਰ, ਮੇਰੀ ਗੱਲ ਸੁਣੋ। ਇਹ ਤੇ ਇਹ ਵੀ ਕਹਿ ਸਕਦੇ ਆ ਕਿ ਵੀ ਉਹ ਚੋਰ ਭਲਾਈ ਜੀ ਦਿੰਦਾ ਸੀ, ਮਤਲਬ ਕਿ ਕੁੰਭਕਰਨ ਸੁੱਤਾ ਪਿਆ, ਰਾਵਣ ਆ ਕੇ ਬਾਹਰ ਕਹਿ ਦਿੰਦਾ ਸੀਗਾ ਵੀ ਉਹ 6 ਮਹੀਨੇ ਲਈ ਸੌਂ ਗਿਆ, ਤੇ ਉਸ ਤੋਂ ਬਾਅਦ ਉਹ ਉੱਠ ਕੇ ਨਾਸਾ 'ਚ ਚਲਾ ਜਾਂਦਾ ਸੀਗਾ, ਪਿੱਛੋਂ ਦੀ ਲੰਘ ਕੇ ਉੱਥੇ ਜਾ ਕੇ ਕੰਮ ਕਰਦਾ ਸੀਗਾ।
ਹੂੰ। ਹੂੰ। ਜੀ।
ਸਭ ਇਹ ਪਤਾ ਨਹੀਂ ਕਿ ਗੱਲਾਂ ਕਰਦੇ ਆ। ਇਹਨਾਂ ਦਾ ਇੱਕ ਹੋਰ ਹੈਗਾ ਬੇਵਕੂਫ ਜਿਹਾ ਲੀਡਰ ਬਿਪਲਵ ਦੇਵ,
ਹੂੰ।
ਉਹ ਇੱਕ ਵਾਰੀ ਕਹੀ ਜਾਂਦਾ ਸੀਗਾ ਕਿ ਜਿਹੜਾ ਮਹਾਭਾਰਤ ਦਾ ਕਾਲ ਸੀਗਾ ਉਸ ਟਾਈਮ ਵੀ ਇੰਟਰਨੈਟ ਸੀਗਾ, ਸੰਜੇ ਲਾਈਵ ਦੇਖ ਰਿਹਾ ਸੀਗਾ।
<laughs> ਕਿਆ ਬਾਤ, ਇਹ ਗੱਲਾਂ ਪਤਾ ਨਹੀਂ ਕਿੱਥੋਂ ਕੱਢ ਕੇ ਲੈ ਕੇ ਆਉਂਦੇ।
ਉਹ ਬਈ ਇਹਨਾਂ ਦੀਆਂ ਆਪਣੀਆਂ ਗੱਲਾਂ ਨੇ, ਇਸ ਤਰ੍ਹਾਂ ਦੀਆਂ ਗੱਲਾਂ 'ਚ ਹੀ ਇਹ ਗਾਂਹ ਦੀ ਗਾਂਹ ਤੁਰੇ ਜਾਂਦੇ ਆ।
ਜੀ।
ਸਮਝ ਤੋਂ ਪਰੇ ਦੀ ਗੱਲ ਆ ਯਾਰ ਕਿ ਕੁੰਭਕਰਨ ਬਾਰੇ ਸਾਰਿਆਂ ਨੇ ਹੁਣ ਤੱਕ ਤਾਂ ਦੇਖਿਆ ਉਹ ਰਮਾਇਣ ਦੇ ਵਿੱਚ
ਹੂੰ। ਅਸੀਂ ਤਾਂ ਇਹੋ ਹੀ ਵੇਖਿਆ ਸੀ ਭਾਈ ਵੀ ਸੌ ਜਾਂਦਾ ਸੀ ਉਹ।
ਬੜਿਆ, ਤੇ ਇਹਨਾਂ ਨੇ ਇੱਕ ਨਵੀਂ ਰਿਸਰਚ ਆਪਦੀ ਕੱਢ ਮਾਰੀ ਕਿ ਉਹ ਤੇ ਰਿਸਰਚ ਕਰਨ ਜਾਂਦਾ ਸੀਗਾ ਤੇ ਰਾਵਣ ਨੂੰ ਐ ਸੀ ਵੀ ਕੋਈ ਦੂਜਾ ਦੇਸ਼ ਟੈਕਨੋਲੋਜੀ ਦਾ ਭੇਤ ਨਾ ਲੈ ਜਾਵੇ, ਤੇ ਉਹਨੂੰ ਗੁਪਤ ਰੱਖਣ ਵਾਸਤੇ ਵੀ ਟੈਕਨੋਲੋਜੀ ਜਿਹੜੀ ਉਹ ਸਾਡੇ ਕੋਲ ਹੀ ਰਵੇ, ਤੇ ਇਸ ਕਰਕੇ ਕੁੰਭਕਰਨ ਜਿਹੜਾ ਸੀਗਾ ਬਈ ਉਹ ਰਿਸਰਚ ਤੇ ਲੱਗਾ ਰਹਿੰਦਾ ਸੀ ਤੇ ਰੌਲਾ ਪਾ ਦਿੱਤਾ ਜਾਂਦਾ ਸੀਗਾ ਕਿ ਉਹ ਤੇ ਬਈ 6 ਮਹੀਨੇ ਵਾਸਤੇ ਹੁਣ ਸਲੀਪ ਮੋਡ ਤੇ ਚਲਾ ਗਿਆ।
ਜੀ। ਹੂੰ। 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 ਜੀ ਜੀ। ਹੂੰ।